ਜੈ ਮਸੀਹ ਦੀ, ਮੰਮਾ ਜੀ ਨੂੰ ਜੈ ਮਸੀਹ ਦੀ ਔਰ ਆਈ ਆਈ ਕਲੀਸਿਆ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਇਹ ਆ ਕਿ ਮੈਨੂੰ ਛੇ ਸਾਲ ਤੋਂ ਮੈਨੂੰ ਲੀਵਰ ਦੀ ਪ੍ਰੋਬਲਮ ਸੀ। ਲੀਵਰ ਕਾਫੀ ਫੈਟੀ ਆਇਆ ਸੀ। ਮੈਂ ਰਿਪੋਰਟ ਵੀ ਕਰਵਾਈ ਸੀ, ਉਹਦੇ ਵਿੱਚ ਇੱਕ ਸੌ ਦੋ ਫੈਟੀ ਲੀਵਰ ਆਇਆ ਸੀ।
ਹਾਂਜੀ।
ਤੇ ਉਸ ਤੋਂ ਬਾਅਦ ਅਸੀਂ ਇੱਥੇ ਭਵਨ ਵਿੱਚ ਆਏ ਹਾਂ। ਤਿੰਨ ਮਹੀਨੇ ਹੋ ਗਏ ਸਾਨੂੰ ਭਵਨ ਵਿੱਚ ਆਉਂਦਿਆਂ ਨੂੰ ਔਰ ਸੰਤਾਂ ਜੀ ਤੋਂ ਪ੍ਰਾਰਥਨਾ ਕਰਵਾਉਂਦੇ ਰਹੇ, ਮੰਮਾ ਜੀ ਤੋਂ ਪ੍ਰਾਰਥਨਾ ਕਰਵਾਉਂਦੇ ਰਹੇ, ਦੱਸ ਕੇ ਪ੍ਰਾਰਥਨਾ ਕਰਵਾਉਂਦੇ ਰਹੇ ਵੀ ਮੇਰੇ ਫੈਟੀ ਲੀਵਰ ਆ ਔਰ ਅੱਜ ਮੈਂ ਉਸ ਪ੍ਰੋਬਲਮ ਤੋਂ ਬਿਲਕੁਲ ਠੀਕ ਹੋ ਚੁੱਕਾ ਹਾਂ।
ਤੁਸੀਂ ਦੱਸ ਰਹੇ ਹੋ ਆਪਣੀ ਗਵਾਹੀ ਦੇ ਅੰਦਰ ਕਿ ਤੁਹਾਡਾ ਪਿਛਲੇ ਛੇ ਸਾਲ ਤੋਂ ਜਿਹੜਾ ਲਿਵਰ ਆ ਫੈਟੀ ਸੀਗਾ, ਇੱਕ ਸੌ ਦੋ ਤੁਸੀਂ ਰਿਪੋਰਟ ਕਰਵਾਈ ਸੀਗੀ।
ਜੀ। ਹਾਂਜੀ। ਹਾਂਜੀ।
ਔਰ ਕੀ ਕੀ ਪ੍ਰੋਬਲਮ ਆਉਂਦੀ ਸੀ ਇਸ ਦੇ ਕਾਰਨ?
ਫੈਟੀ ਲੀਵਰ ਦੇ ਕਾਰਨ ਮੈਨੂੰ ਜ਼ਿਆਦਾ ਪ੍ਰੋਬਲਮ ਇਹ ਆ ਰਹੀ ਸੀ ਵੀ ਮੈਨੂੰ ਨਾ ਇੱਕ ਡਕਾਰ ਬਹੁਤ ਆਉਂਦੇ ਸੀ।
ਹਾਂਜੀ।
ਉਹਦੇ ਕਾਰਨ ਇੱਕ ਪੇਟ ਦੇ ਵਿੱਚ ਅ, ਗੈਸ ਬਣੀ ਰਹਿੰਦੀ ਸੀ, ਉਹਦੇ ਨਾਲ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਸੀ। ਸੌਣ ਵਿੱਚ, ਬੈਠਣ ਵਿੱਚ, ਸਵੇਰ ਉੱਠਦੇ ਸਾਰ ਹੀ ਡਕਾਰ ਸ਼ੁਰੂ ਹੋ ਜਾਂਦੇ ਸੀ। ਉਹਦੇ ਕ- ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀ, ਨਾ ਪ੍ਰਾਰਥਨਾ ਹੁੰਦੀ ਸੀ, ਬਹੁਤ ਜ਼ਿਆਦਾ ਮੁਸ਼ਕਲ ਸੀ।
ਕਿ ਉਸ ਦੇ ਕਾਰਨ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਤੁਹਾਡੇ ਤੋਂ ਅੱਛੇ ਤਰੀਕੇ ਨਾਲ ਨੀਂਦ ਵੀ ਨਹੀਂ ਸੀ ਲਈ ਜਾ ਲਈ ਜਾ ਰਹੀ।
ਹਾਂਜੀ ਹਾਂਜੀ ਹਾਂਜੀ।
ਔਰ ਜਿਹੜਾ ਪੇਟ ਹੈ ਉਹ ਬਿਲਕੁਲ ਭਾਰੀ ਰਹਿੰਦਾ ਸੀਗਾ।
ਹਾਂਜੀ।
ਔਰ ਤੁਸੀਂ ਜਿੱਦਾਂ ਡਾਕਟਰੀ ਦਵਾਈਆਂ ਖਾਂਦੇ ਰਹੇ ਹੋ ਪਰ ਕੋਈ ਫਰਕ ਨਹੀਂ ਪਿਆ।
ਨਹੀਂ ਜੀ। ਕੋਈ
ਔਰ ਤੁਸੀਂ ਪ੍ਰਭੂ ਵਿੱਚ ਕਿੰਨੇ ਸਮੇਂ ਤੋਂ?
ਪ੍ਰਭੂ ਵਿੱਚ ਸਾਨੂੰ ਪੰਜ ਸਾਲ ਹੋ ਗਏ ਨੇ।
ਪਹਿਲਾਂ ਕਿੱਥੇ ਜਾਂਦੇ ਸੀ?
ਪਹਿਲੇ ਲੋਕਲ ਉੱਥੇ ਆਪਣੇ ਚਰਚ ਜਾਂਦੇ ਸੀ ਪੱਟੀ।
ਹਾਂਜੀ।
ਉੱਥੋਂ ਵੀ ਪ੍ਰਾਰਥਨਾ ਕਰਵਾਉਂਦੇ ਰਹੇ ਇਸ ਚੀ- ਇਸ ਪ੍ਰੋਬਲਮ ਦੇ ਬਾਰੇ, ਲੇਕਿਨ ਕੋਈ ਫਰਕ ਨਹੀਂ ਪਿਆ। ਜਦੋਂ ਦੇ ਸੰਤਾਂ ਨੂੰ ਮਿਲੇ ਆ, ਉਦੋਂ ਦੇ ਮੈਂ ਅੱਜ ਦੋ ਹਫ਼ਤੇ ਹੋ ਚੁੱਕੇ ਨੇ ਮੈਨੂੰ ਬਿਲਕੁਲ ਇਸ ਚੀਜ਼ ਤੋਂ ਮੈਂ ਆਜ਼ਾਦ ਹੋ ਚੁੱਕਾ ਹਾਂ।
ਔਰ ਮਖੂ ਭਵਨ ਦੇ ਵਿੱਚ ਆਉਣ ਦਾ ਤੁਹਾਨੂੰ ਕਿੰਨਾ ਸਮਾਂ ਹੋ ਚੁੱਕਾ ਹੈ?
ਮਖੂ ਭਵਨ ਵਿੱਚ ਸਾਨੂੰ ਤਿੰਨ ਮਹੀਨੇ ਹੋ ਗਏ ਨੇ।
ਲਗਾਤਾਰ ਤਿੰਨ ਮਹੀਨੇ ਤੋਂ ਤੁਸੀਂ ਮਹਾਸਮਰਥ ਦੇ ਅੰਦਰ ਬਣੇ ਹੋਏ ਹੋ ਔਰ ਤੁਸੀਂ ਉਹ ਸੱਤ ਜੋ ਮਹਾਭਿਸ਼ੇਕ ਸਾਡੇ ਆਤਮਿਕ ਪਿਤਾ ਸੰਤ ਪ੍ਰਗਟ ਜੋਸਫ ਜੀ ਦੇ ਵੱਲੋਂ ਕੀਤੇ ਗਏ ਨੇ ਆਪਣੇ ਲੋਕਾਂ ਦੇ, ਕਿ ਤੁਹਾਡਾ ਬਿ- ਬਿਮਾਰੀਆਂ ਤੋਂ ਤੁਹਾਨੂੰ ਛੁਟਕਾਰਾ ਮਿਲੇਗਾ, ਔਰ ਤੁਸੀਂ ਉਹਨਾਂ ਮਹਾਭਿਸ਼ੇਕ ਦੇ ਅੰਦਰ ਆਂਦੇ ਰਹੇ ਹੋ ਔਰ ਲਗਾਤਾਰ ਉਹ ਸੱਤ ਮਹਾਭਿਸ਼ੇਕ ਤੁਸੀਂ ਕਰਵਾਏ ਨੇ।
ਹਾਂਜੀ। ਜੀ।
ਔਰ ਜਿੱਦਾਂ ਜਿੱਦਾਂ ਉਹ ਮਹਾਭਿਸ਼ੇਕ ਤੁਹਾਡਾ ਹੁੰਦਾ ਰਿਹਾ, ਅੱਜ ਪਰਮੇਸ਼ਰ ਨੇ ਤੁਹਾਨੂੰ ਉਸ ਭਿਆਨਕ ਬਿਮਾਰੀ ਤੋਂ ਤੁਹਾਨੂੰ ਬਿਲਕੁਲ ਆਜ਼ਾਦ ਕਰ ਦਿੱਤਾ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਸੁਣਨ ਵਾਲਿਆਂ ਨੂੰ?
ਸਾਡੀ ਇੱਕ ਦੂਸਰੀ ਗਵਾਹੀ ਹੈ ਮੇਰੀ ਪਤਨੀ ਦੀ।
ਹਾਂਜੀ।
ਇਹਨਾਂ ਦੇ ਕਮਰ ਦੇ ਵਿੱਚ ਜਕੜਨ ਰਹਿੰਦੀ ਸੀ, ਜਿਹਦੇ ਕਾਰਨ ਇਹਨਾਂ ਨਾ ਘਰ ਦਾ ਕੰਮ ਕਰ ਪਾਉਂਦੇ ਸੀ। ਸਵੇਰੇ ਉੱਠਣ ਦੇ ਵਿੱਚ ਬਹੁਤ ਇਹਨਾਂ ਨੂੰ ਦਿੱਕਤ ਆਉਂਦੀ ਸੀ, ਬਹੁਤ ਜ਼ਿਆਦਾ ਮੁਸ਼ਕਲ ਸੀ ਇਹਨਾਂ ਨੂੰ।
ਕਿੰਨੇ ਸਮੇਂ ਤੋਂ ਇਹ ਪ੍ਰੋਬਲਮ ਸੀ?
ਇਹਨਾਂ ਨੂੰ ਕਾਫੀ ਤਿੰਨ ਚਾਰ ਸਾਲ ਇਸ ਮੁਸ਼ਕਲ ਨੂੰ ਹੋ ਗਏ ਨੇ, ਇਹਨਾਂ ਜਕੜਨ ਦੀ ਜ਼ਿਆਦਾ ਪ੍ਰੋਬਲਮ ਸੀ।
ਹਾਂਜੀ। ਔਰ ਇਸ ਦੇ ਕਾਰਨ ਤੁਸੀਂ ਦੱਸਿਆ ਕਿ ਇਹ ਘਰ ਦਾ ਕੰਮ ਵੀ ਨਹੀਂ ਸੀ ਕਰ ਪਾਉਂਦੇ ਔਰ ਉੱਠਣ ਬੈਠਣ ਦੇ ਵਿੱਚ ਵੀ ਪ੍ਰੋਬਲਮ ਹੁੰਦੀ ਸੀਗੀ।
ਜੀ।
ਤੇ ਫਿਰ ਡਾਕਟਰਾਂ ਨੂੰ ਦਿਖਾਇਆ ਸੀਗਾ ਤੁਸੀਂ?
ਹਾਂਜੀ।
ਕੀ ਕਹਿੰਦੇ ਸੀ ਡਾਕਟਰ?
ਇਹਨਾਂ ਨੂੰ ਵੀ ਉਹ ਪ੍ਰੋਬਲਮ ਦੱਸਦੇ ਕਿ ਇਹਨਾਂ ਦੇ ਜਿਹੜੇ ਆ ਮਣਕੇ ਦੇ ਵਿੱਚ ਪ੍ਰੋਬਲਮ ਆ, ਉਹ ਗੈਪ ਆ, ਉਹਦੇ ਕਾਰਨ ਇਹ ਦਿੱਕਤ ਆ ਰਹੀ ਹੈ।
ਡਾਕਟਰਾਂ ਨੂੰ ਦਿਖਾਇਆ ਤੇ ਪਤਾ ਚੱਲਿਆ ਕਿ ਇਹਨਾਂ ਦੇ ਮਣਕਿਆਂ ਦੇ ਵਿੱਚ ਗੈਪ ਆ, ਜਿਸ ਦੇ ਕਾਰਨ ਇਹਨਾਂ ਨੂੰ ਇਹ ਸਭ ਪ੍ਰੋਬਲਮ ਆ ਰਹੀ ਹੈ।
ਹਾਂਜੀ। ਹਾਂਜੀ।
ਔਰ ਦਵਾਈ ਵੀ ਚੱਲ ਰਹੀ ਸੀਗੀ।
ਹਾਂਜੀ, ਦਵਾਈ ਵੀ ਲਈ ਸੀ, ਪਰ ਉਹਦੇ ਕਾਰਨ ਕੋਈ ਫਰਕ ਨਹੀਂ ਪਿਆ ਦਵਾਈ ਦੇ ਨਾਲ ਵੀ। ਨਾ ਆਪਣ ਦੇਸੀ ਵੀ ਦਿਖਾਇਆ ਸੀ ਉਹਨਾਂ ਨੇ, ਮਲੇ ਵੀ ਆ ਲੱਕ, ਪਰ ਉਹਦੇ ਨਾਲ ਵੀ ਕੋਈ ਪ੍ਰੋ- ਹੱਲ।
ਪੱਟੇ ਵਗੈਰਾ ਨਹੀਂ ਲਗਵਾਏ?
ਹਾਂਜੀ ਹਾਂਜੀ, ਪੱਟੇ, ਉਹੀ ਪੱਟੇ ਲਗਵਾਏ ਸੀ।
ਲਗਵਾਉਂਦੇ ਰਹੇ ਹੋ ਪਰ ਕੋਈ ਵੀ ਫਰਕ ਨਹੀਂ ਪਿਆ?
ਨਹੀਂ ਜੀ। ਉਹ
ਔਰ ਤੁਸੀਂ ਦੱਸਿਆ ਕਿ ਮਣਕਿਆਂ ਦੇ ਵਿੱਚ ਗੈਪ ਦੱਸਿਆ ਸੀ ਡਾਕਟਰਾਂ ਨੇ।
ਹਾਂਜੀ।
ਔਰ ਇੰਨੀਆਂ ਦਵਾਈਆਂ ਲੈਣ ਦੇ ਬਾਵਜੂਦ ਵੀ ਕੋਈ ਫਰਕ ਨਹੀਂ ਪਿਆ ਔਰ ਉਸ ਦਾ ਕਰਕੇ ਇਹਨਾਂ ਨੂੰ ਇੰਨੀ ਕੁ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਔਰ ਨਾ ਹੀ ਇਹ ਉੱਠ ਕੇ ਬੈਠ ਸਕਦੇ ਸੀ, ਜਿੱਦਾਂ ਕਿ ਪੈਰਾਂ ਭਾਰ ਵੀ ਨਹੀਂ ਸੀ ਬੈਠਿਆ ਜਾਂਦਾ ਔਰ ਨਾ ਹੀ ਝੁਕਿਆ ਜਾਂਦਾ ਸੀ।
ਹਾਂਜੀ।
ਔਰ ਨਹੀਂ ਨਾ ਹੀ ਸਹੀ ਢੰਗ ਦੇ ਨਾਲ ਘਰ ਦੇ ਵਿੱਚ ਕੰਮ ਕਰ ਪਾ ਰਹੇ ਸੀਗੇ।
ਹਾਂਜੀ।
ਔਰ ਜਿੱਦਾਂ ਹੀ ਲਗਾਤਾਰ ਮਖੂ ਮਹਾਸਾਮਰਥ ਭਵਨ ਦੇ ਵਿੱਚ ਆਉਂਦੇ ਰਹੇ ਹੋ ਔਰ ਲਗਾਤਾਰ ਫਾਦਰ ਸਾਹਿਬ ਦੁਆਰਾ ਸੱਤ ਸੰਡੇ ਜਿੱਦਾਂ ਕਿ ਮਹਾਅਭਿਸ਼ੇਕ ਕੀਤਾ ਜਾ ਰਿਹਾ ਸੀਗਾ ਔਰ ਲਗਾਤਾਰ ਲੇ ਹੈਂਡ ਪ੍ਰੇਅਰ ਕਰਵਾਉਂਦੇ ਰਹੇ ਆ।
ਹਾਂਜੀ।
ਔਰ ਲਗਾਤਾਰ ਜਿੱਦਾਂ ਜਿੱਦਾਂ ਇਹਨਾਂ ਦਾ ਮਹਾਅਭਿਸ਼ੇਕ ਆਇਆ ਔਰ ਉਸ ਕਮਰ ਦੀ ਪ੍ਰੋਬਲਮ ਤੋਂ ਵੀ ਅੱਜ ਪੂਰੀ ਤਰ੍ਹਾਂ ਆਜ਼ਾਦ ਹੋ ਚੁੱਕੇ ਨੇ।
ਜੀ।
ਕੀ ਕਹਿਣਾ ਚਾਹੋਗੇ ਫਿਰ ਸੁਣਨ ਵਾਲਿਆਂ ਨੂੰ?
ਸੁਣਨ ਵਾਲਿਆਂ ਨੂੰ ਅਸੀਂ ਇਹੀ ਕਵਾਂਗੇ ਵੀ ਮਖੂ ਭਵਨ ਵਿੱਚ ਆਓ, ਤੁਹਾਡੀ ਕੋਈ ਵੀ ਮੁਸ਼ਕਲ ਹੈ, ਪਰੇਸ਼ਾਨੀ ਹੈ, ਉਸ ਤੋਂ ਤੁਸੀਂ ਛੁਟਕਾਰਾ ਪਾਓਗੇ।
ਔਰ ਅੱਜ ਦਿਖਾਓ ਚੁੱਕ ਕੇ ਕਿ ਕਿੱਦਾਂ ਜੇ ਤੁਸੀਂ ਦੱਸਿਆ ਕਿ ਪਹਿਲਾਂ ਬਿਲਕੁਲ ਵੀ ਝੁਕਿਆ ਨਹੀਂ ਸੀ ਜਾਂਦਾ ਔਰ ਜਿੱਦਾਂ ਕਿ ਤੁਹਾਡਾ ਮਹਾਅਭਿਸ਼ੇਕ ਕੀਤਾ ਗਿਆ, ਹੁਣ ਵਧੀਆ ਝੁੱਕ ਵੀ ਪਾ ਰਹੇ ਹੋ, ਬੈਠ ਵੀ ਪਾ ਰਹੇ ਹੋ, ਕੋਈ ਪ੍ਰੋਬਲਮ ਨਹੀਂ ਆ ਰਹੀ।
ਬੈਠ ਕੇ।
ਹਾਲੇਲੂਇਆ।
ਵੱਡੇ ਕੰਮ ਕਰਦਾ ਏ ਮਹਾ ਅਭਿਸ਼ੇਕ
ਕੀ ਕਹਿਣਾ ਚਾਹੋਗੇ ਫਿਰ ਸੁਣਨ ਵਾਲਿਆਂ ਨੂੰ?
ਸੁਣਨ ਵਾਲਿਆਂ ਨੂੰ ਅਸੀਂ ਇਹੀ ਕਹਾਂਗੇ ਵੀ ਮਖੂ ਭਵਨ ਵਿੱਚ ਆਓ, ਤੁਹਾਡੀ ਕੋਈ ਵੀ ਮੁਸ਼ਕਲ ਹੈ, ਪਰੇਸ਼ਾਨੀ ਹੈ, ਉਸ ਤੋਂ ਤੁਸੀਂ ਸਦਾ ਦਾ ਛੁਟਕਾਰਾ ਪਾਓਗੇ। ਜਿਸ ਤਰ੍ਹਾਂ ਅਸੀਂ ਛੁਟਕਾਰਾ ਪਾਇਆ ਔਰ ਤੁਸੀਂ ਵੀ ਛੁਟਕਾਰਾ ਪਾਓਗੇ। ਮੈਂ ਇਸ ਗਵਾਹੀ ਦਾ ਆਪਣੇ ਆਤਮਿਕ ਪਿਤਾ ਦਾ, ਆਤਮਿਕ ਮਾਤਾ ਜੀ ਦਾ ਔਰ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ।
ਉਠਾਓ ਕਲੀਸਿਆ, ਆਪਣੇ ਹੱਥਾਂ ਨਾਲ ਤਾਰੀਫ ਕਰੋ ਜ਼ੋਰਦਾਰ ਤਾੜੀਆਂ ਨਾਲ ਇਸ ਵੱਡੀ ਗਵਾਹੀ ਦੇ ਲਈ।
ਮਹਾ ਅਭਿਸ਼ੇਕ ਯਹੋਵਾ ਦਾ। ਵੱਡੇ।